ਅੱਜ ਆਪਾਂ ਬਣਾਵਾਂਗੇ ਮਜ਼ੇਦਾਰ ਜੀ ਅਰਬੀ ਦੀ ਸਬਜੀ, ਜਿਹੜੀ ਕਿ ਇੰਨੀ ਜ਼ਿਆਦਾ Tasty ਬਣਦੀ ਹੈ। ਚਾਹੇ ਤੁਸੀਂ ਇਹਨੂੰ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਬੱਚਿਆਂ ਨੂੰ ਲੰਚ ਬਾਕਸ ਵਿੱਚ ਦਿਓ, ਕਿਉਂਕਿ ਇਹ ਬਿਲਕੁਲ ਸੁੱਕੀ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਚਟਪਟੀ ਤੇ ਮਜ਼ੇਦਾਰ ਬਣਦੀ ਹੈ। ਬਣਾਉਣ ਦਾ ਤਰੀਕਾ ਬਿਲਕੁਲ ਆਸਾਨ ਹੈ, ਫੁੱਲ ਵੀਡੀਓ ਜ਼ਰੂਰ ਦੇਖਿਓ। ਇਹਨੂੰ ਮਜ਼ੇਦਾਰ ਤੇ ਚਟਪਟੀ ਆਪਾਂ ਕਿਵੇਂ ਬਣਾਉਣਾ। ਤੇ ਆਓ ਬਣਾਈਏ ਆਪਾਂ ਅਰਬੀ ਦੀ ਸਬਜ਼ੀ। ਸਭ ਤੋਂ ਪਹਿਲਾਂ ਇਹਨੂੰ ਤੁਸੀਂ ਛਿੱਲ ਲੈਣਾ, ਉਸ ਤੋਂ ਬਾਅਦ ਨਮਕ ਵਾਲੇ ਪਾਣੀ ਵਿੱਚ 10 ਮਿੰਟ ਰੱਖ ਕੇ ਚੰਗੀ ਤਰ੍ਹਾਂ 3-4 ਵਾਰੀ ਸਾਫ਼ ਪਾਣੀ ਬਦਲ ਕੇ ਧੋ ਲਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਸੁਕਾ ਲੈਣਾ, ਗਿੱਲੀ ਬਿਲਕੁਲ ਨਹੀਂ ਹੋਣੀ ਚਾਹੀਦੀ। ਚਾਹੇ ਤੁਸੀਂ ਇਹਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਇਹਨੂੰ ਪਤਲਾ ਤੇ ਲੰਬਾ ਕੱਟਣਾ ਤੁਸੀਂ ਜੇ ਇਸ ਤਰੀਕੇ ਦੀ ਅਰਬੀ ਬਣਾਉਣੀ ਹੈ। ਚਾਹੇ ਤੁਸੀਂ ਸਾਰੀ ਨੂੰ ਗੋਲ ਕੱਟ ਲਿਓ, ਮਤਲਬ ਇੱਕੋ ਸ਼ੇਪ ਦੀ ਚੀਜ਼ ਹੋਵੇ ਤਾਂ ਬਣੀ ਵੀ ਦੇਖਣ ਵਿੱਚ ਸੋਹਣੀ ਲੱਗਦੀ ਹੈ। ਸਾਰੀ ਅਰਬੀ ਨੂੰ ਆਪਾਂ ਸਾਫ਼ ਕਰ ਲਿਆ। ਹੁਣ ਲੈ ਲਾਂਗੇ ਕੜਾਈ, 2 ਵੱਡੇ ਸਪੂਨ ਭਰ ਕੇ ਪਾਵਾਂਗੇ ਸਰੋਂ ਦੇ ਤੇਲ ਦੇ। ਤੇਲ ਤੁਸੀਂ ਕੋਈ ਮਰਜ਼ੀ ਵਰਤ ਸਕਦੇ ਹੋ, ਪਰ ਜਿਹੜੀਆਂ ਸੁੱਕੀਆਂ ਸਬਜ਼ੀਆਂ ਉਹ ਸਰੋਂ ਦੇ ਤੇਲ ਵਿੱਚ ਹੀ ਜ਼ਿਆਦਾ ਕਰਾਰੀਆਂ ਬਣਦੀਆਂ ਨੇ। ਇਸੇ ਲਈ ਆਪਾਂ ਤੇਲ ਨੂੰ ਪਾ ਲਿਆ ਤੇ ਚੰਗੀ ਤਰ੍ਹਾਂ ਕਰ ਲਿਆ ਗਰਮ। ਉਸ ਤੋਂ ਬਾਅਦ ਆਪਾਂ ਸਾਫ਼ ਕੀਤੀ ਹੋਈ ਅਰਬੀ ਨੂੰ ਹੌਲੀ ਹੌਲੀ ਕਰਕੇ ਪਲੇਟ ਨਾਲ ਇਹਦੇ ਵਿੱਚ ਪਾ ਲਿਆ। ਇੱਕੋ ਸਾਰ ਨਾ ਪਾਇਓ ਕਿਉਂਕਿ ਤੇਲ ਗਰਮ ਹੈ, ਕਈ ਵਾਰ ਆਪਣੇ ਹੱਥਾਂ ਤੇ ਛਿੱਟੇ ਪੈ ਜਾਂਦੇ ਆ। ਇੱਥੇ ਗੈਸ ਦੀ ਫਲੇਮ ਤੁਸੀਂ ਬਿਲਕੁਲ ਫੁੱਲ ਰੱਖਣੀ ਹੈ। 4 ਤੋਂ 5 ਮਿੰਟ ਇਹਨੂੰ ਲਗਾਤਾਰ ਇਸੇ ਤਰ੍ਹਾਂ ਹੀ ਪਕਾਉਣਾ ਹੈਗਾ। ਨਾਲ ਨਾਲ ਹਿਲਾਉਂਦੇ ਜ਼ਰੂਰ ਰਹੋ ਕਿਉਂਕਿ ਨਹੀਂ ਤਾਂ ਇਹ ਨੀਚੇ ਲੱਗ ਜੂਗੀ, ਕਿਉਂਕਿ ਇਹਦੇ ਵਿੱਚ ਜਿਹੜੀ ਵੀ ਨਮੀ ਵਗੈਰਾ ਉਹ ਚੰਗੀ ਤਰ੍ਹਾਂ ਸੋਕ ਜੇ, ਇਸ ਕਰਕੇ ਆਪਾਂ ਗੈਸ ਦੀ ਫਲੇਮ ਫੁੱਲ ਰੱਖੀ ਹੈ। ਇੱਥੇ ਅਰਬੀ ਬਿਲਕੁਲ ਸਾਫ਼ ਹੈ, ਇਹਨੇ ਤੇਲ ਵਗੈਰਾ ਵੀ ਬਿਲਕੁਲ ਸਾਫ਼ ਕਰਤਾ, ਮਤਲਬ ਇਹਦੇ ਵਿੱਚ ਬਿਲਕੁਲ ਨਮੀ ਨਹੀਂ। ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਦੇਣਾ ਤੇ 4 ਤੋਂ 5 ਮਿੰਟ ਬਿਲਕੁਲ ਸਲੋ ਫਲੇਮ ਤੇ ਤੁਸੀਂ ਇਹਨੂੰ ਢੱਕ ਕੇ ਪਕਾਉਣਾ ਹੈਗਾ, ਪਰ ਵਿੱਚ ਵਿੱਚ ਦੇਖਦੇ ਜ਼ਰੂਰ ਰਹੋ। 5 ਕੁ ਮਿੰਟਾਂ ਬਾਅਦ ਹੀ ਅਰਬੀ ਬਿਲਕੁਲ ਬਣ ਕੇ ਤਿਆਰ ਹੋ ਗਈ। ਜਦੋਂ ਆਪਾਂ ਪਹਿਲਾਂ ਓਪਨ ਵਿੱਚ ਪਕਾਈ ਸੀ ਉਹਦੇ ਨਾਲ ਇਹ ਕ੍ਰਿਸਪੀ ਹੁੰਦੀ ਹੈ, ਜਦੋਂ ਤੁਸੀਂ ਢੱਕ ਕੇ ਪਕਾਓਗੇ ਤਾਂ ਉਹਦੇ ਨਾਲ ਇਹ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਂਦੀ ਹੈ ਤੇ ਕਈਆਂ ਦਾ ਕਲਰ ਥੋੜ੍ਹਾ ਥੋੜ੍ਹਾ ਬਰਾਊਨ ਜਿਹਾ ਹੋ ਗਿਆ, ਦੇਖਣ ਵਿੱਚ ਬੜਾ ਸੋਹਣਾ ਲੱਗ ਰਿਹਾ। ਉੱਪਰੋਂ ਕ੍ਰਿਸਪੀ ਹੈ, ਨੀਚੋਂ ਸੌਫਟ ਹੈ, ਉਹ ਤੁਸੀਂ ਦੇਖ ਹੀ ਲਿਆ, ਮੈਂ ਤੁਹਾਨੂੰ ਮੈਸ਼ ਕਰਕੇ ਵੀ ਦਿਖਾਤਾ। ਸਾਰੀ ਅਰਬੀ ਨੂੰ ਤੁਸੀਂ ਬਾਹਰ ਕੱਢ ਲੈਣਾ, ਹੌਲੀ ਹੌਲੀ ਤੁਸੀਂ ਇਹਨੂੰ ਬਾਹਰ ਕੱਢਣਾ ਦਬਾ ਦਬਾ ਕੇ, ਤਾਂ ਕਿ ਥੋੜ੍ਹਾ ਜਿਹਾ ਤੇਲ ਹੈ ਕੜਾਹੀ ਵਿੱਚ ਬਚ ਜੇ। ਜਿੰਨਾ ਵੀ ਤੇਲ ਬਚਿਆ ਆਪਾਂ ਉਹਦੀ ਵਰਤੋਂ ਕਰਾਂਗੇ, ਹੋਰ ਮਿਕਸ ਬਿਲਕੁਲ ਨਹੀਂ ਕਰਨਾ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਹਿੰਗ ਦਾ, ਅੱਧਾ ਕੁ ਚਮਚ ਪਾਇਆ ਆਪਾਂ ਅਜਵੈਨ ਦਾ, ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਬਾਕੀ ਇਹ ਬੈਵਾਦੀ ਤੋਂ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਫਿਰ ਆਪਾਂ ਅੱਧਾ ਚਮਚ ਲਵਾਂਗੇ ਜੀਰੇ ਦਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਇਹਨੂੰ ਆਪਾਂ ਹਲਕਾ ਜਿਹਾ ਪਕਾਉਣਾ, ਮਚਾਉਣਾ ਬਿਲਕੁਲ ਨਹੀਂ। ਨਾਲ ਦੀ ਨਾਲ ਹੀ 1 ਚਮਚ ਪਾ ਦਾਂਗੇ ਅਦਰਕ ਲਸਣ ਦਾ ਪੇਸਟ। ਤੁਸੀਂ ਚਾਹੋ ਤਾਂ ਅਦਰਕ ਲਸਣ ਨੂੰ ਦਰਦਰਾ ਕੁੱਟ ਕੇ ਪਾ ਦਿਓ, ਚਾਹੇ ਬਰੀਕ ਕੱਟ ਕੇ ਪਾ ਦਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਜਦੋਂ ਹੀ ਪੇਸਟ ਆਪਾਂ ਪਾ ਦਾਂਗੇ, ਨਾਲ ਦੀ ਨਾਲ ਹੀ ਆਪਾਂ 2-3 ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ, ਕਿਉਂਕਿ ਪੇਸਟ ਹੈ ਜਿਹੜਾ ਉਹ ਕੜਾਹੀ ਦੇ ਨੀਚੇ ਥੋੜ੍ਹਾ ਜਿਹਾ ਲੱਗ ਜਾਂਦਾ, ਕਿਉਂਕਿ ਇਹ ਥੋੜ੍ਹਾ ਜਿਹਾ ਠੰਡਾ ਕੱਢਦੇ ਹਾਂ ਆਪਾਂ, ਫਰਿੱਜ ਵਗੈਰਾ ਵਿੱਚ ਸਟੋਰ ਕੀਤਾ ਹੁੰਦਾ, ਇਸ ਲਈ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ, ਇਹ ਪਿਆਜ਼ ਦੇ ਨਾਲ ਨਾਲ ਹੀ ਪੱਕਦਾ ਜਾਊਗਾ।
ਪਿਆਜ਼ ਇਹਦੇ ਵਿੱਚ ਮਿਕਸ ਕਰਕੇ 4 ਤੋਂ 5 ਮਿੰਟ ਲਗਾਤਾਰ ਪਕਾਵਾਂਗੇ। ਇਸ ਤਰ੍ਹਾਂ ਦੇ ਪਿਆਜ਼ ਹੋਣੇ ਚਾਹੀਦੇ ਆ, ਕੜਾਈ ਵਿੱਚ ਬਿਲਕੁਲ ਤੇਲ ਨਾ ਹੋਵੇ। ਜਿੰਨਾ ਕੁ ਤੇਲ ਸੀ ਉਹ ਪਿਆਜ਼ ਨੇ ਸੋਕ ਲਿਆ। ਫਿਰ 2-3 ਬਰੀਕ ਕੱਟੀਆਂ ਹੋਈਆਂ ਪਾਤੀਆਂ ਹਰੀਆਂ ਮਿਰਚਾਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜਿਹੜੀ ਵੀ ਅਰਬੀ ਵਗੈਰਾ ਥੋੜੀ ਜਿਹੀ ਨਾਲ ਲੱਗੀ ਹੋਈ ਸੀ, ਮਤਲਬ ਆਪਾਂ ਇਸੇ ਕੜਾਈ ਵਿੱਚ ਫਰਾਈ ਕੀਤੀ ਸੀ, ਉਹ ਨੀਚੇ ਥੋੜੀ ਥੋੜੀ ਤੁਹਾਨੂੰ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਕੜਾਈ ਨਾਲ ਲੱਗ ਗਈ, ਪਰ ਬਾਅਦ ਵਿੱਚ ਇਹ ਆਪਣੇ ਆਪ ਹੀ ਸੈੱਟ ਹੋ ਜੂਗੀ। ਜ਼ਰੂਰਤ ਮੁਤਾਬਕ ਪਾਇਓ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ। ਰੰਗ ਵਾਲੀ ਦੇਗੀ ਮਿਰਚ ਇਹਦੇ ਵਿੱਚ ਤੁਸੀਂ ਜ਼ਰੂਰ ਪਾਉਣੀ ਆ, ਉਹਦੇ ਨਾਲ ਇਹਦਾ ਕਲਰ ਬੜਾ ਹੀ ਵਧੀਆ ਆਊਗਾ। ਘਰ ਦੇ ਸਾਦੇ ਮਸਾਲਿਆਂ ਨਾਲ ਹੀ ਚਟਪਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਲਾਸਟ ਤੇ ਇਹਨੂੰ ਚਟਪਟਾ ਬਣਾਉਣ ਲਈ ਆਪਾਂ ਇੱਕ ਚੀਜ਼ ਸਪੈਸ਼ਲ ਪਾਵਾਂਗੇ, ਜਿਹਦੇ ਨਾਲ ਇਹ ਹੋਰ ਵੀ ਮਜ਼ੇਦਾਰ ਬਣ ਜੂਗੀ। ਥੋੜਾ ਜਿਹਾ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜਦੋਂ ਹੀ ਸੁੱਕੀ ਸਬਜ਼ੀ ਪਾਓ ਤਾਂ ਮਸਾਲੇ ਇਸ ਤਰੀਕੇ ਨਾਲ ਪਾਇਆ ਕਰੋ, ਕਿਉਂਕਿ ਕੜਾਈ ਵਿੱਚ ਜ਼ਿਆਦਾ ਤੇਲ ਵੀ ਨਹੀਂ ਤੇ ਮਸਾਲੇ ਆ ਜਿਹੜੇ ਉਹ ਨੀਚੇ ਲੱਗ ਜਾਣਗੇ ਤੇ ਪੱਕਣੇ ਵੀ ਬਿਲਕੁਲ ਨਹੀਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਪਿਆਜ਼ ਦੇ ਵਿੱਚ ਮਿਕਸ ਕਰ ਦਾਂਗੇ। ਟਮਾਟਰ ਵਗੈਰਾ ਪਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ। ਮਸਾਲਿਆਂ ਵਿੱਚ ਪਾਣੀ ਥੋੜਾ ਲੱਗਿਆ, ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ 3 ਤੋਂ 4 ਮਿੰਟ ਆਪਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਪਕਾ ਵੀ ਲਈਏ। ਮਸਾਲੇ ਵੀ ਪੱਕ ਗਏ ਤੇ ਆਪਣੇ ਪਿਆਜ਼ ਵੀ ਪੱਕ ਕੇ ਤਿਆਰ ਹੋ ਗਏ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਪਕਾਇਓ। ਜਦੋਂ ਇਸ ਤਰੀਕੇ ਨਾਲ ਕੜਾਈ ਦੇ ਨਾਲ ਮਸਾਲਾ ਬਿਲਕੁਲ ਲੱਗ ਗਿਆ ਤਾਂ ਤੁਸੀਂ ਨਾਲ ਦੀ ਨਾਲ ਹੀ ਵਿੱਚ ਇਹਦੇ ਅਰਬੀ ਮਿਕਸ ਕਰ ਦੇਣੀ ਹੈ। ਅਰਬੀ ਵਿੱਚ ਹਜੇ ਕਾਫੀ ਤੇਲ ਹੈ ਕਿਉਂਕਿ ਆਪਾਂ ਇਹਨੂੰ ਫਰਾਈ ਕੀਤਾ ਸੀ। ਜਦੋਂ ਹੀ ਕੜਛੀ ਨਾਲ ਇਹਨੂੰ ਹੌਲੀ ਹੌਲੀ ਮਿਕਸ ਕਰਦੇ ਜਾਓਗੇ ਤੇ ਇਹਨੇ ਵਧੀਆ ਜਿਹਾ ਕਲਰ ਲੈ ਲੈਣਾ। ਅਰਬੀ ਦੀ ਇਹ ਮਜ਼ੇਦਾਰ ਜੀ ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਕਿਹਨੂੰ ਕਿਹਨੂੰ ਇਹ ਸਬਜ਼ੀ ਪਸੰਦ ਹੈ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਹੁਣ ਲਾਸਟ ਤੇ ਆਪਾਂ ਇਹਦੇ ਵਿੱਚ ਇੱਕ ਨਿਚੋੜ ਦਾਂਗੇ ਨਿੰਬੂ, ਜਿਹਦੇ ਨਾਲ ਇਹਦੇ ਵਿੱਚ ਥੋੜੀ ਜਿਹੀ ਖਟਾਸ ਆਊਗੀ ਤੇ ਚਟਪਟੀ ਤੇ ਮਜ਼ੇਦਾਰ ਬਣ ਕੇ ਤਿਆਰ ਹੋ ਜੂਗੀ। ਫਿਰ ਉੱਪਰ ਦੀ ਪਾ ਦਿਓ ਮੇਥੀ ਤਾਂ ਕਿ ਇਹਦੀ ਖੁਸ਼ਬੂ ਹੈ ਜਿਹੜੀ ਦੂਰ ਤੱਕ ਫੈਲ ਜੇ ਤੇ ਤੁਹਾਡੇ ਤੋਂ ਖਾਦੇ ਬਿਨਾਂ ਰਿਹਾ ਨਾ ਜਾਵੇ। ਫਿਰ ਆਪਾਂ ਲਈਏ ਸੈਲਡ ਵਾਲੀ ਪੱਤਾ ਗੋਭੀ, ਜਿਹੜੀ ਸੈਲਡ ਵਾਲੀ ਹੁੰਦੀ ਹੈ ਸਪੈਸ਼ਲ, ਆਪਾਂ ਉਹੀ ਇਹਦੇ ਵਿੱਚ ਥੋੜੀ ਜਿਹੀ ਕੱਟ ਕੇ ਪਾ ਦਾਂਗੇ। ਤੁਹਾਡੇ ਕੋਲੇ ਹਰਾ ਧਨੀਆ ਤਾਂ ਹਰਾ ਧਨੀਆ ਪਾ ਦਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇਹਦੇ ਨਾਲ ਸਬਜ਼ੀ ਹੈ ਜਿਹੜੀ ਦੇਖਣ ਵਿੱਚ ਵੀ ਬੜੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਬਹੁਤ Tasty ਬਣ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਤਾ, 2 ਮਿੰਟਾਂ ਲਈ ਆਪਾਂ ਢੱਕ ਕੇ ਰੱਖਤਾ। ਸਿੰਪਲ ਤਰੀਕੇ ਨਾਲ ਇੰਨੀ ਮਜ਼ੇਦਾਰ ਇਹ ਸਬਜ਼ੀ ਬਣਦੀ ਹੈ ਕਿ ਬੱਚਿਆਂ ਨੇ ਰੋਟੀ ਪੱਕਣ ਨਹੀਂ ਦੇਣੀ, ਉਸ ਤੋਂ ਪਹਿਲਾਂ ਹੀ ਖਤਮ ਕਰ ਦੇਣੀ ਹੈ, ਕਿਉਂਕਿ ਇਹ ਸੁੱਕੀ ਸਬਜ਼ੀ ਹੈ, ਆਲੂਆਂ ਦੀ ਤਰ੍ਹਾਂ ਹੀ ਖਾਧੀ ਜਾਂਦੀ ਹੈ, ਇੰਨੀ ਜ਼ਿਆਦਾ ਇਹ Tasty ਬਣਦੀ ਹੈ। ਤਰੀਕੇ ਬੜੇ ਹੀ ਵਰਤੇ ਹੋਣਗੇ, ਪਰ ਇੱਕ ਵਾਰੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।